ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 5 ਜੂਨ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ ਜੀ। ਸਵੇਰ ਦੇ ਲਗਭਗ 8:30 ਦਾ ਟਾਈਮ ਹੋ ਚੱਲਿਆ, 5 ਜੂਨ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਬਣਿਆ ਹੋਇਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਆ। ਕੱਲ੍ਹ ਮੀਂਹ ਝੱਖੜ ਚੱਲਿਆ, ਤਗੜੀ ਗੜੇਮਾਰ ਹੋਈ ਲੁਧਿਆਣਾ ਪਲੱਸ ਆਸ-ਪਾਸ ਦੇ ਖੇਤਰਾਂ ਦੇ ਵਿੱਚ। ਲੁਧਿਆਣਾ ਜ਼ਿਲ੍ਹੇ ਦੇ ਵਿੱਚ ਕੱਲ੍ਹ ਸਭ ਤੋਂ ਵੱਧ ਗੜੇਮਾਰ, ਭਾਰੀ ਗੜੇਮਾਰ ਜਿਹਨੂੰ ਕਹਿੰਦੇ ਆ, ਉਹ ਦਰਜ ਹੋਈ ਹੈ, ਖਾਸ ਕਰ ਲੁਧਿਆਣਾ ਦੇ ਜਿਹੜੇ ਪੂਰਬੀ ਖੇਤਰ ਹੈ। ਉਸ ਤੋਂ ਇਲਾਵਾ ਜੀ ਰੋਪੜ ਜ਼ਿਲ੍ਹਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਧੂਰੀ, ਨਾਭਾ, ਪਟਿਆਲਾ ਅਤੇ ਇੱਧਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਇਹਨਾਂ ਭਾਗਾਂ ਦੇ ਵਿੱਚ ਕੱਲ੍ਹ ਮੀਂਹ ਦਰਜ ਹੋਏ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਈ, ਕੁਝ ਖੇਤਰਾਂ ਦੇ ਵਿੱਚ ਹਵਾਵਾਂ ਵੀ ਚੱਲੀਆਂ ਠੰਡੀਆਂ। ਸੋ ਇਹ ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦੇ ਦਿੱਤੀ ਸੀ ਰਾਤ ਦੀ ਵੀਡੀਓ ਦੇ ਵਿੱਚ ਕਿ ਸਿਸਟਮ ਨੇ ਅੱਧੀ ਰਾਤ ਤੋਂ ਬਾਅਦ ਕੂਚ ਕਰ ਜਾਣਾ ਅੱਗੇ, ਪੰਜਾਬ ਦੇ ਵਿੱਚੋਂ ਇਹਨੇ ਪਾਰ ਲੰਘ ਜਾਣਾ। ਅਤੇ ਅੱਜ ਪੰਜਾਬ ਦਾ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ ਬਹੁਤੇ ਭਾਗਾਂ ਦੇ ਵਿੱਚ, ਅਤੇ ਦੂਜੇ ਪਾਸੇ ਸਿਸਟਮ ਐਕਟੀਵੇਟ ਆ ਹਾਲੇ ਵੀ, ਉਹ ਐਕਟੀਵੇਟ ਹੈ ਜੀ ਸ਼੍ਰੀ ਗੰਗਾ ਨਗਰ ਲਾਗੇ। ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਇਹਨਾਂ ਖੇਤਰਾਂ ਦੇ ਵਿੱਚ ਬੈਕ ਟੂ ਬੈਕ ਬੱਦਲ ਹੈ ਜਿਹੜੇ ਉਹ ਰਾਤ ਨੂੰ ਬਣਦੇ ਰਹਿਣਗੇ। ਸੋ ਇਸ ਵੇਲੇ ਵੀ ਜੇਕਰ ਆਪਾਂ ਸਵੇਰ ਦੀ ਗੱਲ ਕਰਦੇ ਹਾਂ, 5-6 ਵਜੇ ਇੱਕ ਤਗੜੀ ਝੱਟ ਲੱਗੀ ਹੈ ਹਰਿਆਣਾ ਦੇ ਹਿਸਾਰ, ਸਰਸਾ, ਫਤਿਹਾਬਾਦ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਸੋ ਇਸ ਵੇਲੇ ਵੀ ਗਰਜ ਲਿਸ਼ਕ ਵਾਲੇ ਬੱਦਲ ਮੁੜ ਤੋਂ ਬਣ ਰਹੇ ਨੇ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਲਹਿੰਦੇ ਤੋਂ ਚੜ੍ਹਦੇ ਵੱਲ ਨੂੰ, ਯਾਨੀ ਕਿ ਸ਼੍ਰੀ ਗੰਗਾ ਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਇਹਨਾਂ ਭਾਗਾਂ ਦੇ ਵਿੱਚ ਫਿਰ ਤੋਂ ਗਰਜ ਲਿਸ਼ਕ ਹੋਏਗੀ ਆਉਂਦੇ ਘੰਟਿਆਂ ਦੇ ਦਰਮਿਆਨ, ਅਤੇ ਮੀਂਹ ਦੇ ਆਸਾਰ ਫਿਰ ਤੋਂ ਬਣਦੇ ਜਾਪ ਰਹੇ ਨੇ। ਹਰਿਆਣਾ ਦੇ ਫਿਰ ਤੋਂ ਹਿਸਾਰ, ਸਰਸਾ, ਫਤਿਹਾਬਾਦ, ਰੋਹਤਕ, ਭਿਵਾਨੀ, ਜੀਂਦ, ਝੱਜਰ ਇਹਨਾਂ ਖੇਤਰਾਂ ਦੇ ਵਿੱਚ ਮੁੜ ਤੋਂ ਮੀਂਹ ਦੇ ਆਸਾਰ ਬਣਨਗੇ। ਕੁਛ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਵੀ ਰਹੇ ਨੇ, ਕਿਉਂਕਿ ਦੱਖਣੀ ਭਾਗਾਂ ਦੇ ਵਿੱਚ, ਹਰਿਆਣੇ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਸਰਗਰਮ ਹੈ, ਜਿਹੜਾ ਕਿ ਇਸ ਪਾਸਿਓਂ ਲੰਘ ਕੇ ਗਿਆ। ਸੋ ਆਉਂਦੇ ਘੰਟਿਆਂ ਦੇ ਵਿੱਚ ਫਿਰ ਤੋਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਜੀ ਅੱਜ। ਅੱਜ ਜੇਕਰ ਮੁੜ ਤੋਂ ਆਉਂਦੇ ਹਾਂ ਪੰਜਾਬ ਦੇ ਵੱਲ, ਪੰਜਾਬ ਦੇ ਵਿੱਚ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਹੀਟ ਲੱਗਣੀ ਆ, ਧੁੱਪ ਲੱਗਣੀ ਆ। ਦੁਪਹਿਰ ਤੋਂ ਬਾਅਦ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਵੈਸੇ ਤਾਂ ਸਿਸਟਮ ਮੋਟੇ ਤੌਰ 'ਤੇ ਲੰਘ ਚੁੱਕਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਸਿਸਟਮ ਦਾ 80% ਹਿੱਸਾ ਲੰਘ ਚੁੱਕਾ, ਉਹਦੀ ਜਿਹੜੀ ਰਹਿੰਦ ਖੂੰਹਦ ਹੈ 10-20% ਉਹ ਅੱਜ ਵੇਖਣ ਨੂੰ ਮਿਲ ਸਕਦੀ ਹੈ। ਬੱਦਲ ਅੱਧ ਜ਼ਿਆਦਾਤਰ ਜਿਹੜੇ ਪੁਆਧ ਖੇਤਰ ਹੈ ਜਾਂ ਫਿਰ ਦੁਆਬਾ ਖੇਤਰ, ਯਾਨੀ ਕਿ ਹਿਮਾਚਲ ਤੋਂ ਹੇਠਾਂ ਉਤਰਦਾ ਹੋਇਆ ਕਵਰ ਕਰ ਸਕਦਾ ਹੈ, ਜਾਂ ਫਿਰ ਇੱਧਰੋਂ ਹਰਿਆਣੇ ਤੋਂ ਜਾਂ ਰਾਜਸਥਾਨ ਤੋਂ ਚੜ੍ਹਦੇ ਵੱਲ ਨੂੰ ਖੇਤਰਾਂ ਨੂੰ ਕਵਰ ਕਰਦਾ ਹੋਇਆ ਪੰਜਾਬ ਦੇ ਖਾਸ ਕਰ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਮੋਗਾ, ਬਰਨਾਲਾ, ਮਾਨਸਾ ਇਹਨਾਂ ਖੇਤਰਾਂ ਨੂੰ ਕਵਰ ਕਰ ਸਕਦਾ, ਜੇਕਰ ਬੱਦਲ ਇੱਧਰੋਂ ਬਣ ਗਿਆ ਫਿਰ। ਕਹਿਣ ਦਾ ਭਾਵ ਜੀ ਅੱਜ ਵੀ ਇਹ ਮੀਂਹ ਜਿਹੜੇ ਆ ਦੇਖਣ ਨੂੰ ਮਿਲ ਸਕਦੇ ਨੇ। ਜਿਹੜੇ ਖੇਤਰ ਕੱਲ੍ਹ ਕਵਰ ਹੋਏ ਸੀ, ਉਹਨਾਂ ਖੇਤਰਾਂ ਦੇ ਵਿੱਚ ਅੱਜ ਮੁੜ ਤੋਂ ਆਸਾਰ ਨੇ।
ਮੀਂਹ ਤੇ ਕੁਝ ਖੇਤਰਾਂ ਦੇ ਵਿੱਚ ਜੇਕਰ ਬੱਦਲ ਦੁਪਹਿਰ ਤੋਂ ਬਾਅਦ ਬਣਿਆ ਤੇ ਕਿਤੇ ਕਿਤੇ ਹਨੇਰੀ ਝੱਖੜ ਵੀ ਚੱਲ ਸਕਦਾ। ਇਹ ਅਪਡੇਟ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਦੇ ਵਿੱਚ ਦੇ ਦਿਆਂਗੇ। ਜੇਕਰ ਪੰਜਾਬ ਦੇ ਵਿੱਚ ਬੱਦਲ ਬਣਦਾ, ਹਰਿਆਣਾ ਰਾਜਸਥਾਨ ਦੇ ਵਿੱਚ ਬਣਦਾ, ਉਹਦੀ ਵੀ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਮਾਝਾ ਖੇਤਰ ਅੱਜ ਵੀ ਮੀਂਹਾਂ ਤੋਂ ਸਖਣਾ ਰਹਿ ਸਕਦਾ, ਜੇਕਰ ਬੱਦਲ ਬਣ ਗਿਆ ਤਾਂ ਕੁਦਰਤੀ ਹੈ ਤੇ ਉਹਦੀ ਵੀ ਅਪਡੇਟ ਤੁਹਾਨੂੰ ਦੇ ਦਿਆਂਗੇ। ਫਿਲਹਾਲ ਮਾਝੇ ਦੇ ਵਿੱਚ ਆਸਾਰ ਘੱਟ ਨੇ ਬੱਦਲ ਬਣਨ ਦੇ ਤੇ ਉੱਥੇ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਸੋ ਅੱਜ ਦੀ ਇਹ ਕਹਾਣੀ ਹੈ। ਅਗਲੇ ਦਿਨਾਂ ਦੇ ਵਿੱਚ ਕੋਈ ਸਿਸਟਮ ਨਹੀਂ ਆ ਰਿਹਾ, ਕੋਈ ਕੁਛ ਨਹੀਂ ਆ ਰਿਹਾ। ਟੈਂਪਰੇਚਰ ਹੌਲੀ ਹੌਲੀ ਤਾਂ ਨੂੰ ਜਾਣਗੇ। ਕਹਿ ਸਕਦੇ ਹਾਂ ਜਿਹੜਾ ਗਰਮੀ ਦਾ ਦੌਰ ਹੈ ਉਹ ਫਿਰ ਤੋਂ ਇੱਕ ਵਾਰ ਵੇਖਣ ਨੂੰ ਮਿਲ ਸਕਦਾ ਅਗਲੇ 5-7 ਦਿਨਾਂ ਦੇ ਵਿੱਚ। ਅਗਲਾ ਜਿਹੜਾ ਸਿਸਟਮ ਆਏਗਾ ਉਹ ਹਾਲੇ ਦੂਰ ਹੈ, ਉਹਦੀ ਵੀ ਅਪਡੇਟ ਤੁਹਾਨੂੰ ਦੇ ਦਿਆਂਗੇ। ਫਿਲਹਾਲ ਮੀਂਹ ਅੱਜ ਲੱਗਣ ਜਾ ਰਹੇ ਨੇ ਮੁੜ ਤੋਂ ਪੰਜਾਬ, ਹਰਿਆਣਾ, ਰਾਜਸਥਾਨ। ਹਰਿਆਣੇ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ। ਰਾਜਸਥਾਨ ਦੇ ਵਿੱਚ ਸ਼੍ਰੀ ਗੰਗਾ ਨਗਰ ਲਾਗੇ ਫਿਰ ਤੋਂ ਬੱਦਲ ਬਣ ਰਿਹਾ। ਸੋ ਦੁਪਹਿਰ ਤੋਂ ਬਾਅਦ ਜਿੱਥੇ ਕਿਤੇ ਪੰਜਾਬ ਦੇ ਵਿੱਚ ਬੱਦਲ ਬਣੇਗਾ ਜੀ, ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਧੰਨਵਾਦ।